ਉਨੇ ਪਾਪ ਤਾਂ ਸੇ ਪਾਣੀ ਵਿੱਚ ਸੀ ਬੋਲ ਇਲਾਹੀ ਢੋਲ ਦਿੱਤੇ ਵਿੱਚ ਝਰਤ ਮਲਾ ਕੇ ਖੰਡੇ ਦੀ ਸੀ ਮਰਦ ਵੀ ਲਖਣ ਟੋਲ ਦਿੱਤੇ ਵਜਨਾ ਸੀ ਸਦਤਾ ਗੁਰੂ ਆਪਣੇ ਨੂੰ ਉਹ ਥਾਂ ਥਾਂ ਤੇ ਸਿਰ ਧਰਦੇ ਨਹੀਂ ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ ਉਹ ਕਦੇ ਮੌਤ ਤੋਂ ਡਰਦੇ ਨਹੀਂ ਕਦੇ ਸਰਸਾਂ ਨੇ ਕਦੇ ਗੜੀਆਂ ਨੇ ਕਦੇ ਸਰਸਾਂ ਨੇ ਕਦੇ ਸਰਸਾਂ ਨੇ ਕਦੇ ਗੜੀਆਂ ਨੇ ਤੇ ਫਿਰ ਸਰਹੰਦ ਦੀਆਂ ਨੀਹਾਂ ਨੇ ਬੜਾ ਰੋਕਿਆ ਪਰ ਅਸੀਂ ਰੁਕੇ ਨਹੀਂ ਇਤਿਹਾਸ ਚ ਸਾਡੀਆਂ ਨੀਹਾਂ ਨੇ ਜਿਨ੍ਹਾਂ ਮਾਣੇ ਸੱਖਰ ਯਾਰੜੇ ਤੇ ਮਾਣੇ ਸੱਖਰ ਯਾਰੜੇ ਅੱਖ ਖੇੜਿਆਂ ਵਾਲੇ ਕਰਦੇ ਨਹੀਂ ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ ਉਹ ਕਦੇ ਮੌਤ ਤੋਂ ਡਰਦੇ ਨਹੀਂ ਇਹ ਦਾਨੀ ਕਵੀ ਤਪਸਵੀ ਨੇ ਇਹ ਤਿਆਗੀ ਸਭ ਕੁਝ ਵਾਰ ਦਿੰਦੇ ਤੇਗ ਦੇ ਧਨੀ ਤਾਂ ਉਤਮ ਨੇ ਪਰ ਕਲਮ ਨਾਲ ਵੀ ਮਾਰ ਦਿੰਦੇ ਜੋ ਆਸ਼ਕ ਹੋਣ ਆਜ਼ਾਦੀਆਂ ਦੇ ਉਹ ਕਦੇ ਗੁਲਾਮੀ ਕਰਦੇ ਨਹੀਂ ਜੋ गुरू गोबिंद